ਇੰਨੀਆਂ ਸ਼ਹਾਦਤਾਂ ਦੇ ਬਾਵਜੂਦ ਫਿਰ ਵੀ ਸਿੱਖ ਰਾਜ ਕਿਵੇਂ ਹੋਂਦ ਵਿੱਚ ਆ ਗਿਆ?
ਖਾਲਸਾ ਰਾਜ ਦੀ ਨੀਂਹ ਕੋਈ ਇੱਟਾਂ ਜਾਂ ਸੀਮੈਂਟ ਨਾਲ ਨਹੀਂ ਰੱਖੀ ਗਈ। ਖਾਲਸਾ ਰਾਜ ਦੀ ਨੀਂਹ ਲੱਖਾਂ ਹੀ ਸਿੱਖਾਂ ਦੇ ਖੂਨ ਨਾਲ ਰੱਖੀ ਗਈ ਸੀ। ਉਹ ਨਖਾਸ ਚੌਂਕ ਸਿੱਖਾਂ ਦੇ ਖੂਨ ਨਾਲ 12 ਮਹੀਨੇ 30 ਦਿਨ ਲਾਲ ਹੋਇਆ ਰਹਿੰਦਾ ਸੀ। ਜਿਹੜੇ ਵੀ ਸਿੱਖ ਨੂੰ ਫੜਦੇ ਸੀ, ਲਿਆ ਕੇ ਉੱਥੇ ਹੀ ਉਹਦਾ ਸਿਰ ਕਲਮ ਕਰ ਦਿੱਤਾ ਜਾਂਦਾ ਸੀ। ਇੱਕ ਦਿਨ 'ਚ ਅੱਧੀ ਆਬਾਦੀ ਸਿੱਖਾਂ ਦੀ ਮੁਕਾ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ। ਕੌਮ ਦੀ ਅੱਧੀ ਆਬਾਦੀ ਖਤਮ ਹੋਣ ਤੋਂ ਬਾਅਦ ਗੁਰੂ ਦੇ ਉਹ ਸਿੰਘਾਂ ਨੇ 3 ਮਹੀਨੇ ਬਾਅਦ ਹੀ ਅਬਦਾਲੀ ਨੂੰ ਲਲਕਾਰਤਾ ਸੀ। ਸਿੱਖ ਧਰਮ ਦੀਆਂ ਜਿੰਨੀਆਂ ਵੀ ਜੰਗਾਂ ਨੇ, ਬਰਾਬਰੀ ਦੀਆਂ ਜੰਗਾਂ ਕਦੇ ਵੀ ਨਹੀਂ ਹੋਈਆਂ। ਸਿੱਖ ਗਿਣਤੀ 'ਚ ਹਮੇਸ਼ਾ ਘੱਟ ਰਹੇ ਨੇ, ਪਰ ਸਿੱਖਾਂ ਕੋਲ ਇੱਕੋ ਜਜ਼ਬਾ ਤੇ ਬਹਾਦਰੀ, ਉਹਦੀ ਕਮੀ ਕਦੇ ਨਹੀਂ ਆਈ। ਮੁਗਲ ਰਾਜ 'ਚ ਸਿਰਫ ਸ਼ਕਤੀ ਹੀ ਸ਼ਕਤੀ ਸੀਗੀ, ਭਗਤੀ ਨਹੀਂ ਸੀਗੀ। ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਿਰਫ ਇੱਕ ਖਤ ਨਾਲ ਹੀ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ ਗਈਆਂ ਸੀ।
ਪੰਜਾਬ ਸਿਉਂ ਪੋਡਕਾਸਟ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਤਿਹਾਸ ਕਿਸੇ ਵੀ ਕੌਮ ਦੀਆਂ ਜੜ੍ਹਾਂ ਹੁੰਦੀਆਂ ਨੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨਾਲੋਂ ਟੁੱਟ ਜਾਂਦੀਆਂ ਨੇ, ਉਹਨਾਂ ਦੀ ਹਾਲਤ ਕਿਤੇ ਨਾ ਕਿਤੇ ਤਰਸਯੋਗ ਹੋ ਜਾਂਦੀ ਹੈ। ਅੱਜ ਆਪਾਂ ਵਿਚਾਰ ਚਰਚਾ ਕਰਾਂਗੇ ਸਿੱਖ ਇਤਿਹਾਸ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਇਤਿਹਾਸ ਵਿੱਚ ਜਿਵੇਂ ਕਿ ਜ਼ਿਕਰ ਆਉਂਦਾ ਹੈ, ਸਭ ਤੋਂ ਪਹਿਲੇ ਸ਼ਹੀਦ ਗੁਰੂ ਹੋਏ ਨੇ ਪੰਜਵੇਂ ਪਾਤਸ਼ਾਹ। ਉਹਨਾਂ ਦੀ ਸ਼ਹਾਦਤ ਨੇ ਕਿਵੇਂ ਇੱਕ ਨਵਾਂ ਮੋੜ ਲੈ ਕੇ ਆਂਦਾ ਸਿੱਖ ਇਤਿਹਾਸ ਵਿੱਚ?
ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੇ ਸਿੱਖ ਧਰਮ 'ਚ ਇੱਕ ਕ੍ਰਾਂਤੀ ਲੈ ਕੇ ਆਂਦੀ ਸੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਜੇ ਆਪਾਂ ਦੇਖੀਏ ਨਾ, ਇੱਕ ਬਹੁਤ ਵੱਡਾ ਕਾਰਨ ਹੈ ਜਿਵੇਂ ਦੇ ਸਿੱਖ ਅੱਜ ਹੈਗੇ ਨੇ, ਜਿਵੇਂ ਦਾ ਸਿੱਖ ਇਤਿਹਾਸ ਹੈਗਾ ਹੈ ਨਾ, ਕਿੰਨੀਆਂ ਜੰਗਾਂ ਹੋਈਆਂ, ਕਿੰਨੀਆਂ ਬਹਾਦਰੀਆਂ ਸਿੱਖਾਂ ਨੇ ਦਿਖਾਈਆਂ। ਕਈ ਇਹੋ ਜਿਹੀਆਂ ਵੀ ਜੰਗਾਂ ਦਾ ਜ਼ਿਕਰ ਮਿਲਦਾ ਹੈ ਆਪਾਂ ਨੂੰ ਕਿ ਸਾਹਮਣੇ ਸਿਰਫ 20 ਸਿੱਖ ਨੇ ਤੇ ਉੱਧਰ ਲੱਖਾਂ ਦੀ ਫੌਜ ਆ।
ਹੂੰ
ਚਮਕੌਰ ਦੀ ਗੜ੍ਹੀ 'ਚ ਸਿਰਫ 40 ਸਿੱਖਾਂ ਨੇ 10 ਲੱਖ ਦੀ ਫੌਜ ਦਾ ਸਾਹਮਣਾ ਕੀਤਾ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਕਈ ਵਾਰ ਇਹੋ ਜਿਹੇ ਹਾਲਾਤ ਹੁੰਦੇ ਸੀ ਕਿ ਸਾਹਮਣੇ ਸਿਰਫ 1000 ਫੌਜ ਆ ਤੇ ਉੱਧਰ 5 ਗੁਣਾ ਜ਼ਿਆਦਾ ਫੌਜ ਆ।
ਹੂੰ
ਸਿੱਖ ਧਰਮ ਦੀਆਂ ਜਿੰਨੀਆਂ ਵੀ ਜੰਗਾਂ ਨੇ, ਉਹ ਅਨਬੈਲੈਂਸਡ ਜੰਗਾਂ ਰਹੀਆਂ ਨੇ, ਉਹ ਬਰਾਬਰੀ ਦੀਆਂ ਜੰਗਾਂ ਕਦੇ ਵੀ ਨਹੀਂ ਹੋਈਆਂ। ਸਿੱਖ ਗਿਣਤੀ 'ਚ ਹਮੇਸ਼ਾ ਘੱਟ ਰਹੇ ਨੇ, ਪਰ ਸਿੱਖਾਂ ਕੋਲ ਇੱਕੋ ਜਜ਼ਬਾ ਤੇ ਬਹਾਦਰੀ, ਉਹਦੀ ਕਮੀ ਕਦੇ ਨਹੀਂ ਆਈ। ਤਾਂ ਉਹ ਬਹਾਦਰੀ ਤੇ ਜਜ਼ਬਾ ਆਉਣ 'ਚ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਬਹੁਤ ਵੱਡਾ ਰੋਲ ਆ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ, ਹੁਣ ਸਮਝੋ ਕਿ ਇੱਕ ਲੀਡਰ ਨੂੰ, ਇੱਕ ਗੁਰੂ ਨੂੰ ਹੀ ਇੰਨੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਦੋ ਆਪਸ਼ਨ ਹੋ ਸਕਦੇ ਨੇ। ਜਾਂ ਤਾਂ ਜ਼ਿਆਦਾਤਰ ਲੋਕ ਫਿਰ ਡਰ ਕੇ ਆਪਦੇ ਘਰ ਬਹਿ ਜਾਣ, ਕਿਉਂਕਿ ਸ਼ਹੀਦ ਕੀਤਾ ਕੀ ਨਹੀਂ ਹੈ ਤੁਸੀਂ ਇਹ ਦੇਖੋ, ਜਿਹੜਾ ਹੁਕਮਰਾਨ ਹੈ, ਔਰ ਹੁਕਮਰਾਨ ਵੀ ਕੌਣ ਹੈ?
ਹੂੰ ਮੌਜੂਦਾ ਹੁਕਮਰਾਨ।
ਜਿਹੜਾ ਹਜ਼ਾਰਾਂ ਲੋਕਾਂ ਨੂੰ ਮਾਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦਾ,
ਬਿਲਕੁਲ।
ਜਿਨ੍ਹਾਂ ਦੇ ਅੰਦਰ ਦਇਆ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਇੱਕ ਗੁਰੂ ਨੂੰ ਸ਼ਹੀਦ ਕਰ ਦਿੱਤਾ, ਉਸ ਤੋਂ ਬਾਅਦ ਫਿਰ ਕੌਮ ਡਰ ਕੇ ਘਰੇ ਵੀ ਬਹਿ ਸਕਦੀ ਸੀ।
ਔਰ ਗੁਰੂ ਅਰਜਨ ਸਾਹਿਬ ਜੀ ਦੇ ਫਰਜ਼ੰਦ ਗੁਰੂ ਹਰਗੋਬਿੰਦ ਸਾਹਿਬ ਜੀ, ਕਿੰਨੀ ਉਮਰ ਸੀ ਉਹਨਾਂ ਦੀ? ਸਿਰਫ 11 ਸਾਲ ਦੀ ਉਮਰ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਕਿਹਾ ਕਿ ਇਹਨਾਂ ਦਾ ਹੰਕਾਰ ਮੈਂ ਮਿੱਟੀ 'ਚ ਮਿਲਾਉਂਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਅਕਾਲ ਤਖਤ ਦੀ ਰਚਨਾ ਕੀਤੀ। ਇਹ ਇੱਕ ਚੈਲੰਜ ਕੀਤਾ ਗਿਆ ਸੀਗਾ ਮੁਗਲਾਂ ਨੂੰ, ਕਿਉਂਕਿ ਮੁਗਲਾਂ ਕੋਲ ਕੀ ਸੀ ਉਸ ਸਮੇਂ? ਸਭ ਤੋਂ ਵੱਡੀ ਪਾਵਰ ਕੀ ਸੀ ਉਹਨਾਂ ਕੋਲ? ਉਹ ਰਾਜਾ ਸੀਗਾ। ਰਾਜਾ ਇੱਕ ਤਖਤ ਤੇ ਬੈਠਦਾ ਹੁੰਦਾ।
ਬਿਲਕੁਲ।
ਗੁਰੂ ਸਾਹਿਬ ਕਹਿੰਦੇ ਕਿ ਉਹ ਇੱਕ ਦੁਨਿਆਵੀ ਤਖਤ ਆ, ਕਿ ਜਹਾਂਗੀਰ ਉਸ ਤਖਤ ਤੇ ਬੈਠ ਕੇ ਇਹ ਸਮਝਦਾ ਹੈ ਕਿ ਮੈਂ ਹੀ ਰੱਬ ਹਾਂ। ਤਾਂ ਉਹਦੇ ਪੈਰਲਲ ਗੁਰੂ ਸਾਹਿਬ ਨੇ ਫਿਰ ਅਕਾਲ ਤਖਤ ਦੀ ਰਚਨਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਗੁਰਿਆਈ ਸੌਂਪੀ ਜਾ ਰਹੀ ਸੀ ਤਾਂ ਉਹਨਾਂ ਵਾਸਤੇ ਬਾਬਾ ਬੁੱਢਾ ਜੀ ਇੱਕ ਸੇਲੀ ਲੈ ਕੇ ਆਏ। ਸੇਲੀ ਹੁੰਦੀ ਸੀ, ਇੱਕ ਧਾਗਾ ਹੁੰਦਾ ਸੀ ਜਿਹੜਾ ਗੁਰਿਆਈ ਦੀ ਨਿਸ਼ਾਨੀ ਹੁੰਦਾ ਸੀ। ਇੱਕ ਰਸਮ ਹੁੰਦੀ ਸੀ ਜੋ ਗੁਰਿਆਈ ਦੇ ਸਮੇਂ ਪਹਿਲੇ ਗੁਰੂ ਸਾਹਿਬਾਨਾਂ ਨਾਲ ਵੀ ਉਹ ਰਸਮ ਕੀਤੀ ਗਈ ਸੀ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਬਾਬਾ ਬੁੱਢਾ ਜੀ ਨੂੰ ਮਨਾ ਕਰਤਾ ਕਿ ਇਹ ਸੇਲੀ ਨੂੰ ਤੋਸ਼ੇਖਾਨੇ ਰੱਖ ਦਿਓ, ਮੇਰੀ ਸੇਲੀ ਮੇਰੀ ਕਮਰ ਤੇ ਟੰਗੀਆਂ ਕਿਰਪਾਨਾਂ ਹੋਣਗੀਆਂ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਇਹਦੇ ਪਿੱਛੇ ਉਹਨਾਂ ਦੀ ਕੀ ਸੋਚ ਸੀ, ਕਾਰਨ ਕੀ ਸੀ ਇਹਦਾ?
ਦੋ ਤਲਵਾਰਾਂ ਪਿੱਛੇ ਜਿਹੜੀ ਸੋਚ ਸੀ ਉਹ ਬਹੁਤ ਡੂੰਘੀ ਸੋਚ ਸੀ। ਪੀਰੀ ਦੀ ਤਲਵਾਰ ਆ ਜਿਹੜੀ, ਉਹ ਭਗਤੀ ਦਾ ਪ੍ਰਤੀਕ ਆ ਤੇ ਮੀਰੀ ਦੀ ਤਲਵਾਰ ਸ਼ਕਤੀ ਦਾ ਪ੍ਰਤੀਕ ਆ। ਹੁਣ ਭਗਤੀ ਤੇ ਸ਼ਕਤੀ ਦਾ ਸੁਮੇਲ ਕੀਤਾ ਹੈ ਗੁਰੂ ਸਾਹਿਬ ਨੇ। ਇਹ ਨਹੀਂ ਹੈ ਕਿ ਸਿਰਫ ਜ਼ੋਰ ਦਿਖਾਇਆ ਹੈ, ਸਿਰਫ ਜੋਸ਼ ਦਿਖਾਇਆ ਹੈ। ਹੁਣ ਭਗਤੀ ਕਿੱਥੋਂ ਆਈ? ਪਹਿਲੇ ਪੰਜ ਗੁਰੂ ਸਾਹਿਬਾਨਾਂ ਕੋਲ ਭਗਤੀ ਸੀਗੀ, ਉਹਨਾਂ ਨੇ ਸ਼ਕਤੀ ਦਾ ਇਸਤੇਮਾਲ ਨਹੀਂ ਕੀਤਾ, ਕੋਈ ਜੰਗ ਨਹੀਂ ਲੜੀ, ਕੋਈ ਫੌਜ ਨਹੀਂ ਰੱਖੀ, ਕੋਈ ਸ਼ਸਤਰ ਨਹੀਂ ਪਹਿਨੇ, ਕੋਈ ਤਖਤ ਲਾ ਕੇ ਨਹੀਂ ਬੈਠੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿਰਫ ਸ਼ਕਤੀ ਦਾ, ਸਿਰਫ ਜ਼ੋਰ ਦਾ ਇਸਤੇਮਾਲ ਨਹੀਂ ਕੀਤਾ, ਪੀਰੀ ਵੀ ਨਾਲ ਰੱਖੀ। ਯਾਨੀ ਕਿ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੇ ਗਿਆਨ ਨੂੰ, ਉਹਨਾਂ ਦੀ ਨਿਮਰਤਾ ਨੂੰ ਵੀ ਨਾਲ ਰੱਖਿਆ। ਤਾਂ ਇਹ ਗਿਆਨ, ਭਗਤੀ ਅਤੇ ਸ਼ਕਤੀ ਦਾ ਸੁਮੇਲ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਲੈ ਕੇ ਆਏ ਸਿੱਖਾਂ 'ਚ। ਇੱਕ ਸੱਚਾ ਸਿੱਖ ਆ ਜਿਹੜਾ, ਉਹ ਵੀ ਮੀਰੀ ਤੇ ਪੀਰੀ ਦੇ ਕਨਸੈਪਟ ਤੇ ਖਰਾ ਉਤਰਦਾ ਹੈ। ਇੱਕ ਸਿੱਖ ਬਹਾਦਰ ਯੋਧਾ ਵੀ ਹੁੰਦਾ ਹੈ, ਪਰ ਉਹਦੇ ਨਾਲ ਨਾਲ ਉਹ ਦਿਆਲੂ ਵੀ ਹੁੰਦਾ ਹੈ।
ਬਿਲਕੁਲ।
ਮੀਰੀ ਤੇ ਪੀਰੀ ਅੱਡ ਅੱਡ ਨਹੀਂ ਕੀਤੀਆਂ ਜਾ ਸਕਦੀਆਂ ਸਿੱਖ ਧਰਮ 'ਚੋਂ। ਹੁਣ ਇੱਕ ਚੀਜ਼ ਦੇਖੋ ਤੁਸੀਂ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਰਚਨਾ ਕੀਤੀ। ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਕੀ ਆ?
ਦਰਬਾਰ ਸਾਹਿਬ।
ਦਰਬਾਰ ਸਾਹਿਬ। ਦਰਬਾਰ ਸਾਹਿਬ ਜੇ ਤੁਸੀਂ ਗੌਰ ਨਾਲ ਦੇਖੋਗੇ, ਦਰਬਾਰ ਸਾਹਿਬ ਜ਼ਮੀਨੀ ਤਲ ਤੋਂ ਨੀਵਾਂ ਬਣਾਇਆ ਹੋਇਆ ਹੈ, ਯਾਨੀ ਕਿ ਭਗਤੀ ਦਾ ਪ੍ਰਤੀਕ, ਨਿਮਰਤਾ ਦਾ ਪ੍ਰਤੀਕ।
ਬਿਲਕੁਲ। ਨਿਮਰਤਾ।
ਅਕਾਲ ਤਖਤ ਸਾਹਿਬ ਉੱਚਾ ਚੱਕ ਕੇ ਬਣਾਇਆ ਹੋਇਆ, ਯਾਨੀ ਕਿ ਸ਼ਕਤੀ ਦਾ ਪ੍ਰਤੀਕ। ਮੁਗਲਾਂ ਨੂੰ ਤੇ ਜ਼ੁਲਮ ਨੂੰ ਇੱਕ ਚੈਲੰਜ।
ਬਿਲਕੁਲ।
ਔਰ ਇੱਕ ਚੀਜ਼ ਹੋਰ ਦੇਖੋ ਤੁਸੀਂ, ਕਿੰਨੀ ਸੋਹਣੀ ਚੀਜ਼ ਆ, ਦਰਬਾਰ ਸਾਹਿਬ ਦੇ ਚਰਨਾਂ 'ਚ ਆ ਅਕਾਲ ਤਖਤ।
ਦਰਬਾਰ ਸਾਹਿਬ ਜੇ ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਨਹੀਂ ਹੈ ਅਕਾਲ ਤਖਤ, ਦਰਬਾਰ ਸਾਹਿਬ ਤੋਂ ਥੋੜਾ ਜਿਹਾ ਨਾ ਸਾਈਡ ਤੇ ਆ।
ਹੂੰ ਹੂੰ ਬਿਲਕੁਲ।
ਯਾਨੀ ਕਿ ਜਿਹੜੀ ਸ਼ਕਤੀ ਆ ਉਹ ਹਮੇਸ਼ਾ ਭਗਤੀ ਦੇ ਚਰਨਾਂ 'ਚ ਰਹੂ।
ਹੂੰ
ਭਗਤੀ ਤੋਂ ਸਾਨੂੰ ਪਰਮਾਤਮਾ ਮਿਲਦਾ ਹੈ, ਸ਼ਕਤੀ ਤੋਂ ਕੀ ਮਿਲਦਾ ਹੈ? ਸ਼ਕਤੀ ਤੋਂ ਕੌਮਾਂ ਨੂੰ ਰਾਜ ਮਿਲਦੇ ਨੇ।
ਹੂੰ
ਸਿੱਖ ਕੌਮ ਨੇ ਵੀ ਰਾਜ ਕੀਤਾ, ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ, ਉਹ 'ਚ ਮੀਰੀ ਤੇ ਪੀਰੀ ਦੋਨੋਂ ਸੀ।
ਬਿਲਕੁਲ।
ਜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਰਨੈਲਾਂ ਕੋਲ ਸ਼ਕਤੀ ਸੀ ਨਾ, ਤਾਂ ਉਹਨਾਂ ਕੋਲ ਭਗਤੀ ਵੀ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਜੇ ਜੰਗ ਦੇ ਮੈਦਾਨ 'ਚ ਆਪਦੇ ਵੈਰੀਆਂ ਨੂੰ ਮਾਰਦਾ ਸੀ ਨਾ, ਤਾਂ ਉਹ ਆਪਦੇ ਵੈਰੀਆਂ ਨੂੰ ਗਲ ਵੀ ਲਾ ਲੈਂਦਾ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਚੱਕ ਕੇ ਦੇਖ ਲਓ, ਕਿਸੇ ਹਾਰੇ ਹੋਏ ਜਰਨੈਲ ਨੂੰ ਨਹੀਂ ਮਾਰਿਆ ਮਹਾਰਾਜਾ ਰਣਜੀਤ ਸਿੰਘ ਨੇ।
ਹਲੀਮੀ ਰਾਜ ਜਿਹਨੂੰ ਕਿਹਾ।
ਹਲੀਮੀ ਰਾਜ।
ਬਿਲਕੁਲ।
ਜਦੋਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਹਾਂ, ਇੱਕ ਆਪਾਂ ਨੂੰ ਮੁਗਲ ਰਾਜ ਸੁਣਨ ਨੂੰ ਮਿਲਦਾ ਤੇ ਇੱਕ ਆਪਾਂ ਨੂੰ ਖਾਲਸਾ ਰਾਜ ਸੁਣਨ ਨੂੰ ਮਿਲਦਾ। ਹੁਣ ਮੁਗਲ ਰਾਜ 'ਚ ਭੈੜ ਕੀ ਸੀਗੀ? ਮੁਗਲ ਰਾਜ 'ਚ ਸਿਰਫ ਸ਼ਕਤੀ ਹੀ ਸ਼ਕਤੀ ਸੀਗੀ, ਭਗਤੀ ਨਹੀਂ ਸੀਗੀ।
ਹੂੰ
ਸ਼ਕਤੀ ਦੇ ਨਾਲ ਨਾਲ ਜੇ ਭਗਤੀ ਹੁੰਦੀ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਨਾ ਕੀਤਾ ਜਾਂਦਾ, ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਨਾ ਕੀਤਾ ਜਾਂਦਾ, ਚਾਂਦਨੀ ਚੌਂਕ 'ਚ ਸ਼ਰੇਆਮ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਨਾ ਕੀਤਾ ਜਾਂਦਾ। ਮੁਗਲ ਰਾਜ 'ਚ ਜੇ ਸ਼ਕਤੀ ਦੇ ਨਾਲ ਭਗਤੀ ਹੁੰਦੀ ਤਾਂ ਔਰੰਗਜ਼ੇਬ ਸੌਹਾਂ ਖਾ ਕੇ ਨਾ ਮੁਕਰਦਾ ਆਪਣੀਆਂ। ਮੁਗਲ ਰਾਜ ਕੋਲ ਸਿਰਫ ਤਾਕਤ ਸੀਗੀ, ਇੱਕ ਹੁਕਮ ਨਾਲ ਮੁਗਲ ਬਾਦਸ਼ਾਹ ਲੱਖਾਂ ਲੋਕਾਂ ਨੂੰ ਸ਼ਹੀਦ ਕਰਵਾ ਦਿੰਦਾ ਸੀ, ਪਰ ਅੰਦਰੋਂ ਖੋਖਲਾ ਸੀ ਮੁਗਲ ਰਾਜ।
ਹੂੰ
ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਿਰਫ ਇੱਕ ਖਤ ਨਾਲ ਹੀ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ ਗਈਆਂ ਸੀ। ਦੂਜੇ ਪਾਸੇ ਜੇ ਸਿੱਖ ਰਾਜ ਦੀ ਗੱਲ ਕਰੀਏ, ਖਾਲਸਾ ਰਾਜ, ਖਾਲਸਾ ਰਾਜ 'ਚ ਧੱਕਾ ਨਹੀਂ ਹੋਇਆ ਹੈ ਕਿਸੇ ਨਾਲ।
ਹੂੰ ਹੂੰ
ਖਾਲਸਾ ਰਾਜ 'ਚ ਮਹਾਰਾਜਾ ਰਣਜੀਤ ਸਿੰਘ ਨੇ ਜੇ ਜੰਗਾਂ ਲੜੀਆਂ ਨੇ ਤਾਂ ਜਿਹੜੇ ਦੁਸ਼ਮਣ ਨੇ ਹਥਿਆਰ ਸਿੱਟ ਦਿੱਤੇ ਫਿਰ ਉਹਨੂੰ ਮਾਰਿਆ ਨਹੀਂ ਮਹਾਰਾਜਾ ਰਣਜੀਤ ਸਿੰਘ ਨੇ।
ਬਿਲਕੁਲ।
ਹਰੀ ਸਿੰਘ ਨਲਵਾ ਹੋਣਾਂ ਨੇ ਜਮਰੌਦ ਤੱਕ ਖਾਲਸਾ ਰਾਜ ਦੇ ਝੰਡੇ ਗੱਡੇ, ਪਰ ਹਰੀ ਸਿੰਘ ਨਲਵਾ ਦਾ ਆਪਣੀ ਫੌਜ ਨੂੰ ਇਹ ਹੁਕਮ ਸੀ ਕਿ ਦੁਸ਼ਮਣ ਦੀ ਧੀ ਭੈਣ ਦੀ ਵੀ ਇੱਜ਼ਤ ਕਰਨੀ ਆ, ਬੱਚਾ, ਬੁੜਾ, ਬਜ਼ੁਰਗ ਤੇ ਔਰਤ, ਇਹਨਾਂ ਨੂੰ ਕੁਝ ਨਹੀਂ ਕਹਿਣਾ।
ਬਿਲਕੁਲ। ਹੂੰ
ਤਾਂ ਹੀ ਤਾਂ ਫਿਰ ਹਰੀ ਸਿੰਘ ਨਲਵਾ ਦੇ ਡਰ ਨਾਲ ਅਫਗਾਨੀ ਸਲਵਾਰਾਂ ਪਾਉਣ ਲੱਗ ਗਏ ਸੀਗੇ ਕਿ ਜੇ ਅਸੀਂ ਸਲਵਾਰਾਂ ਪਾ ਲਾਂਗੇ, ਅਸੀਂ ਚੁੰਨੀਆਂ ਲੈ ਲਾਂਗੇ ਤੇ ਹਰੀ ਸਿੰਘ ਨਲਵੇ ਤੋਂ ਅਸੀਂ ਬਚ ਜਾਂਗੇ। ਇਹ ਜਿਹੜਾ ਹਲੀਮੀ ਰਾਜ ਆ ਕਿ ਧੱਕੇਸ਼ਾਹੀ ਨਹੀਂ ਕਰਨੀ, ਇਹ ਕਿੱਥੋਂ ਆਇਆ? ਇਹਦੀ ਪ੍ਰੇਰਨਾ ਉੱਥੋਂ ਹੀ ਮਿਲੀ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਚੋਂ।
ਖਾਲਸਾ ਰਾਜ ਦੀ ਤੁਸੀਂ ਗੱਲ ਕੀਤੀ ਹੈ, ਕਿ ਬਹੁਤ ਇੱਕ ਸ਼ਾਨਦਾਰ ਉਹ ਰਾਜ ਸੀਗਾ, ਚੰਗਾ ਰਾਜ ਸੀ ਉਹ ਖਾਲਸਾ ਰਾਜ। ਖਾਲਸਾ ਰਾਜ ਇਹ ਕਿਵੇਂ ਆਇਆ ਤੇ ਖਾਲਸਾ ਰਾਜ ਆਉਣ ਤੋਂ ਪਹਿਲਾਂ ਪੰਜਾਬ ਦਾ ਮਾਹੌਲ ਕਿਵੇਂ ਦਾ ਸੀ?
ਖਾਲਸਾ ਰਾਜ ਬਾਰੇ ਜ਼ਿਆਦਾਤਰ ਆਪਾਂ ਨੂੰ ਪਤਾ ਹੈ, ਪਰ ਖਾਲਸਾ ਰਾਜ ਆਇਆ ਕਿਵੇਂ ਸੀਗਾ ਨਾ, ਇਹਦੇ ਬਾਰੇ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਹੋਰ ਚੀਜ਼ ਦੇਖੋ ਬੜੀ ਸ਼ਾਨਦਾਰ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ 1699 ਚ। ਖਾਲਸਾ ਪ੍ਰਗਟ ਕਰਨ ਤੋਂ ਠੀਕ 100 ਸਾਲ ਬਾਅਦ 1799 ਚ ਫਿਰ ਖਾਲਸਾ ਰਾਜ ਦੀ ਸ਼ੁਰੂਆਤ ਹੋਈ, ਠੀਕ 100 ਸਾਲ ਬਾਅਦ।
ਬਿਲਕੁਲ।
ਖਾਲਸਾ ਰਾਜ ਜਦੋਂ ਆਇਆ ਏ,
ਹੂੰ
ਉਸ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀਗੇ। ਜੇ ਆਪਾਂ ਦੇਖੀਏ ਕਿ ਪੰਜਾਬ ਦੇ ਰੂਲ ਕੌਣ ਕਰ ਰਿਹਾ ਸੀ ਉਸ ਤੋਂ ਪਹਿਲਾਂ, ਹੁਣ ਦੋ ਉਦੋਂ ਵੱਡੀਆਂ ਤਾਕਤਾਂ ਸੀਗੀਆਂ, ਇੱਕ ਮੁਗਲ, ਦੂਜਾ ਅਫਗਾਨੀ। ਗੁਰੂ ਕਾਲ ਤੱਕ ਜਦੋਂ ਆਪਾਂ ਦੇਖਦੇ ਹਾਂ ਤਾਂ ਅਫਗਾਨੀਆਂ ਦੀ ਐਂਟਰੀ ਨਹੀਂ ਸੀ ਹੋਈ।
ਹੂੰ
ਆਪਾਂ ਨੂੰ ਜ਼ਿਆਦਾਤਰ ਮੁਗਲ ਰਾਜਿਆਂ ਦੀ ਗੱਲ ਨਹੀਂ ਮਿਲਦੀ ਆ।
ਬਿਲਕੁਲ।
ਪਰ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ, ਉਸ ਤੋਂ ਬਾਅਦ ਫਿਰ 18ਵੀਂ ਸਦੀ ਵਾਲੇ ਸਿੰਘ ਆਏ, ਨਵਾਬ ਕਪੂਰ ਸਿੰਘ ਹੋਣੀ, ਜੱਸਾ ਸਿੰਘ ਆਹਲੂਵਾਲੀਆ ਹੋਣੀ, ਜੱਸਾ ਸਿੰਘ ਰਾਮਗੜੀਆ ਹੋਣੀ, ਚੜ੍ਹਤ ਸਿੰਘ ਸ਼ੁਕਰਚੱਕੀਆ ਹੋਣੀ।
ਹੂੰ
ਇਹ ਜਿਹੜਾ ਦੌਰ ਸੀਗਾ, ਇਹ ਦੌਰ 'ਚ ਫਿਰ ਨਾਦਰ ਸ਼ਾਹ ਆਇਆ। ਨਾਦਰ ਸ਼ਾਹ ਨੇ ਅੱਤ ਦੀ ਲੁੱਟ ਮਚਾਈ ਪੂਰੇ ਭਾਰਤ 'ਚ। ਉਦੋਂ ਹੀ ਉਹਦਾ ਵਾਹ ਸਿੱਖਾਂ ਨਾਲ ਪਿਆ।
ਹੂੰ
ਪੂਰੇ ਭਾਰਤ ਨੂੰ ਉਹ ਲੁੱਟ ਕੇ ਲੈ ਜਾਂਦਾ ਸੀ, ਕੋਈ ਨਾਦਰ ਸ਼ਾਹ ਮੂਹਰੇ ਖੰਘਦਾ ਵੀ ਨਹੀਂ ਸੀਗਾ। ਵੱਡੇ ਵੱਡੇ ਯੋਧੇ ਆਪਦੇ ਘਰਾਂ 'ਚ ਲੁੱਕ ਕੇ ਬਹਿ ਜਾਂਦੇ ਸੀ। ਐਡਾ ਖੂੰਖਾਰ ਸੀਗਾ ਨਾਦਰ ਸ਼ਾਹ ਤੇ ਉਹਦੀ ਫੌਜ। ਉਹਨੂੰ ਲੁੱਟਿਆ ਕਿਹਨੇ? ਜੰਗਲਾਂ 'ਚ ਬੈਠੇ ਸਿੱਖਾਂ ਨੇ। ਕਿਹਦੇ ਵਾਸਤੇ ਲੁੱਟਿਆ? ਹੁਣ ਅੱਜ ਕਹਿ ਦਿੱਤਾ ਜਾਂਦਾ ਨਾ ਕਿ ਹਾਂਜੀ ਕਿ ਸਿੱਖ ਤਾਂ ਵੱਖਰੀ ਸੋਚ ਦੇ ਮਾਲਕ ਨੇ, ਬਹੁਤ ਸਿੱਖਾਂ ਦਾ ਮਜ਼ਾਕ ਵੀ ਉਡਾਉਂਦੇ ਨੇ ਲੋਕ।
ਬਿਲਕੁਲ।
ਜਦੋਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕੁਝ ਸ਼ਰਾਰਤੀ ਲੋਕ ਨੇ, ਉਹ ਸਰਦਾਰ ਨੂੰ ਦੇਖ ਕੇ ਸ਼ਬਦ ਵਰਤਦੇ ਨੇ, 12 ਵੱਜ ਗਏ ਜੀ।
ਹੂੰ ਬਿਲਕੁਲ।
ਇਹ ਉਹ ਸਰਦਾਰ ਨੇ ਜਦੋਂ ਨਾਦਰ ਸ਼ਾਹ ਆਇਆ ਨਾ, ਨਾਦਰ ਸ਼ਾਹ 90 ਲੱਖ ਲੁੱਟ ਕੇ ਲੈ ਕੇ ਗਿਆ ਸੀ ਦਿੱਲੀ ਤੋਂ ਇੱਕੋ ਵੇਲੇ 'ਚ।
ਬਿਲਕੁਲ।
ਉਦੋਂ ਭਾਰਤ ਦੇ ਵੱਡੇ ਵੱਡੇ ਸੂਰਮੇ ਆਪਦੇ ਘਰਾਂ 'ਚ ਲੁੱਕ ਕੇ ਬੈਠ ਗਏ ਸੀ ਤੇ ਨਾਦਰ ਸ਼ਾਹ ਦਾ ਮੁਕਾਬਲਾ ਕਿਹਨੇ ਕੀਤਾ ਸੀ? ਸਿੰਘਾਂ ਨੇ, ਸਰਦਾਰਾਂ ਨੇ, ਜੰਗਲਾਂ 'ਚ ਬੈਠਿਆਂ ਨੇ, ਭੁੱਖੇ ਸਿੰਘਾਂ ਨੇ, ਜਿਨ੍ਹਾਂ ਕੋਲ ਖਾਣ ਨੂੰ ਰੋਟੀ ਵੀ ਨਹੀਂ ਸੀ ਹੁੰਦੀ ਦੋ ਸਮੇਂ ਦੀ। ਉਹਨਾਂ ਨੇ ਨਾਦਰ ਸ਼ਾਹ ਦਾ ਰਾਹ ਰੋਕਿਆ ਤੇ ਨਾਦਰ ਸ਼ਾਹ ਦੀ ਫੌਜ ਨੂੰ ਲੁੱਟਿਆ। ਬਾਬਾ ਜੱਸਾ ਸਿੰਘ ਆਹਲੂਵਾਲੀਆ ਹੋਣੀ, ਨਵਾਬ ਕਪੂਰ ਸਿੰਘ ਹੋਣੀ, ਉਹਨਾਂ ਨੇ ਕਿਹਾ ਕਿ ਨਾਦਰ ਸ਼ਾਹ ਨੂੰ ਕਿਤੇ ਭੁਲੇਖਾ ਨਾ ਰਹਿ ਜੇ ਕਿ ਭਾਰਤ 'ਚ ਕੋਈ ਸੂਰਮਾ ਨਹੀਂ ਹੈ, ਕਿ ਭਾਰਤ ਨੂੰ ਲੁੱਟ ਕੇ ਬਾਹਰਲਾ ਬੰਦਾ ਕਿਵੇਂ ਜਾਊਗਾ। ਇਹ ਦੇਣ ਆ ਸਰਦਾਰਾਂ ਦੀ ਇਹ ਦੇਸ਼ ਵਾਸਤੇ।
ਬਿਲਕੁਲ।
ਬਹੁਤ ਸੌਖਾ ਹੈ ਕਹਿ ਦੇਣਾ ਕਿ 12 ਵੱਜ ਗਏ। ਉਹ 12 ਜਦੋਂ ਵੱਜਦੇ ਸੀ ਨਾ, ਉਦੋਂ ਉਹ ਮੁਗਲ ਤੇ ਅਫਗਾਨ ਲੁਕਦੇ ਫਿਰਦੇ ਹੁੰਦੇ ਸੀ। ਉਹ 12 ਵਜੇ ਸਿੰਘ ਹਮਲਾ ਕਰਦੇ ਸੀਗੇ ਨਾਦਰ ਸ਼ਾਹ ਦੀਆਂ ਫੌਜਾਂ ਤੇ। ਉਦੋਂ ਕਹਿੰਦੇ ਸੀ ਨਾਦਰ ਸ਼ਾਹ ਦੇ ਡਰੇ ਹੋਏ ਫੌਜੀ ਕਿ 12 ਵੱਜ ਗਏ, ਸਰਦਾਰ ਆ ਰਹੇ ਨੇ। ਇਹਦਾ ਮਜ਼ਾਕ ਹੀ ਬਣਾ ਲਿਆ।
ਨਾਦਰ ਸ਼ਾਹ ਤੋਂ ਬਾਅਦ ਫਿਰ ਅਫਗਾਨ ਦਾ ਬਾਦਸ਼ਾਹ ਬਣਿਆ ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਨੇ ਰੱਜ ਕੇ ਕਤਲੇਆਮ ਕੀਤਾ ਸਿੱਖਾਂ ਦਾ। ਇੱਕ ਦਿਨ 'ਚ ਅੱਧੀ ਆਬਾਦੀ ਸਿੱਖਾਂ ਦੀ ਮੁਕਾ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ।
ਅੱਛਾ।
ਇੱਕ ਦਿਨ 'ਚ। ਤੁਸੀਂ ਸੋਚ ਕੇ ਦੇਖੋ, ਪਾਣੀਪਤ ਦੀ ਤੀਜੀ ਜੰਗ ਬਹੁਤ ਮਸ਼ਹੂਰ ਆ। ਅਹਿਮਦ ਸ਼ਾਹ ਅਬਦਾਲੀ ਦੀ ਉਹ ਜੰਗ ਹੋਈ ਸੀ ਮਰਾਠਿਆਂ ਨਾਲ। ਮਰਾਠੇ ਉਦੋਂ ਬਹੁਤ ਵੱਡੀ ਤਾਕਤ ਸੀ। ਇਤਿਹਾਸਕਾਰ ਇੱਥੋਂ ਤੱਕ ਕਹਿੰਦੇ ਨੇ ਕਿ ਜੇ ਪਾਣੀਪਤ ਦੀ ਉਹ ਜੰਗ 'ਚ ਮਰਾਠੇ ਨਾ ਹਾਰਦੇ ਤਾਂ ਪੂਰੇ ਭਾਰਤ ਤੇ ਮਰਾਠਿਆਂ ਨੇ ਰਾਜ ਕਰਨਾ ਸੀ। ਅਹਿਮਦ ਸ਼ਾਹ ਅਬਦਾਲੀ ਨੇ ਮਰਾਠਿਆਂ ਨੂੰ ਇਹੋ ਜਿਹੀ ਸ਼ਿਕਸਤ ਦਿੱਤੀ ਕਿ ਮਰਾਠੇ 10-12 ਸਾਲ ਉੱਠ ਨਹੀਂ ਸਕੇ। ਤੇ ਸਿੰਘ ਕਿਹੜੀ ਮਿੱਟੀ ਦੇ ਬਣੇ ਨੇ? ਇੱਕ ਕੌਮ ਉਹਦੀ ਅੱਧੀ ਆਬਾਦੀ ਮੁਕਾ ਗਿਆ ਅਬਦਾਲੀ ਇੱਕ ਦਿਨ 'ਚ। ਵੱਡਾ ਘੱਲੂਘਾਰਾ ਜਿਹਨੂੰ ਕਹਿੰਦੇ ਆ। ਕੌਮ ਦੀ ਅੱਧੀ ਆਬਾਦੀ ਖਤਮ ਹੋਣ ਤੋਂ ਬਾਅਦ ਗੁਰੂ ਦੇ ਉਹ ਸਿੰਘਾਂ ਨੇ 3 ਮਹੀਨੇ ਬਾਅਦ ਹੀ ਅਬਦਾਲੀ ਨੂੰ ਲਲਕਾਰਤਾ ਸੀ। ਵੱਡਾ ਘੱਲੂਘਾਰਾ ਕਰਨ ਤੋਂ ਬਾਅਦ ਅਬਦਾਲੀ ਸਿੱਖਾਂ ਨੂੰ ਇੱਕ ਵੱਡੀ ਸੱਟ ਦੇਣ ਦੇ ਇਰਾਦੇ ਨਾਲ ਦਰਬਾਰ ਸਾਹਿਬ ਨੂੰ ਬਾਰੂਦ ਨਾਲ ਉਡਾ ਗਿਆ ਸੀ। ਜਿਹੜੀ ਹੁਣ ਆਪਾਂ ਇਮਾਰਤ ਦੇਖਦੇ ਹਾਂ ਦਰਬਾਰ ਸਾਹਿਬ ਦੀ, ਇਹ ਉਹਨਾਂ ਵੇਲਿਆਂ ਦੀ ਨਹੀਂ ਹੈ, ਗੁਰੂ ਅਰਜਨ ਸਾਹਿਬ ਵੇਲੇ ਦੀ ਨਹੀਂ ਹੈ। ਦਰਬਾਰ ਸਾਹਿਬ ਤੇ ਕਿੰਨੇ ਵਾਰ ਹਮਲਾ ਹੋਇਆ ਹੈ। ਵੱਡਾ ਘੱਲੂਘਾਰਾ ਕਰਨ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦਰਬਾਰ ਸਾਹਿਬ ਨੂੰ ਬਾਰੂਦ ਨਾਲ ਉਡਾ ਗਿਆ ਸੀ ਕਿ ਅੱਧੀ ਆਬਾਦੀ ਤਾਂ ਮੈਂ ਸਿੱਖਾਂ ਦੀ ਖਤਮ ਕਰ ਗਿਆ, ਜਿਹੜੇ ਬਚੇ ਖੁਚੇ ਨੇ ਉਹ ਢਹੇ ਹੋਏ ਦਰਬਾਰ ਸਾਹਿਬ ਵੱਲ ਦੇਖ ਕੇ ਮਰ ਜਾਣਗੇ। ਪਰ ਸਿੱਖਾਂ ਨੇ ਉਸੇ ਹੀ ਅਬਦਾਲੀ ਨੂੰ ਫਿਰ ਪੰਜਾਬ ਚੋਂ ਬਾਹਰ ਕੱਢਿਆ ਸੀਗਾ। ਉਹੀ ਅਬਦਾਲੀ ਫਿਰ ਸਿੱਖਾਂ ਨਾਲ ਸਮਝੌਤਾ ਕਰਨਾ ਚਾਹੁੰਦਾ ਸੀਗਾ। ਉੱਥੇ ਫਿਰ ਦਰਬਾਰ ਸਾਹਿਬ ਦੇ ਉਹ ਮਲਬੇ ਤੇ ਖੜੇ ਹੋ ਕੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਸੀ ਕਿ ਤੇਰੇ ਨਾਲ ਸਮਝੌਤਾ ਨਹੀਂ ਹੋਊਗਾ, ਹੁਣ ਤੇਰੇ ਨਾਲ ਗੱਲ ਜਿਹੜੀ ਕਰਾਂਗੇ ਅਸੀਂ ਹੁਣ ਜੰਗ ਦੇ ਮੈਦਾਨ 'ਚ ਕਰਾਂਗੇ। ਅਬਦਾਲੀ ਨੂੰ ਫਿਰ ਬੁਰੀ ਤਰ੍ਹਾਂ ਹਰਾਇਆ ਸੀਗਾ ਸਿੰਘਾਂ ਨੇ। ਜੰਗਲਾਂ 'ਚ ਰਹਿ ਕੇ ਸਿੱਖ ਲੜਦੇ ਰਹੇ, ਮਰਦੇ ਰਹੇ, ਪਰ ਲੜਨਾ ਨਹੀਂ ਛੱਡਿਆ ਸਿੱਖਾਂ ਨੇ। ਆਪਾਂ ਗੱਲ ਕਰਦੇ ਹਾਂ ਨਾ ਵੀ ਖਾਲਸਾ ਰਾਜ ਬਹੁਤ ਸੋਹਣਾ ਰਾਜ ਸੀਗਾ, ਬਹੁਤ ਵਧੀਆ ਰਾਜ ਸੀਗਾ, ਇਹ ਸਭ ਨੂੰ ਪਤਾ, ਪਰ ਖਾਲਸਾ ਰਾਜ ਆਇਆ ਕਿਵੇਂ ਆ? ਸਿੱਖਾਂ ਦੀਆਂ ਲੱਖਾਂ ਹੀ ਸ਼ਹਾਦਤਾਂ ਹੋਈਆਂ। ਖਾਲਸਾ ਰਾਜ ਦੀ ਨੀਂਹ ਕੋਈ ਇੱਟਾਂ ਜਾਂ ਸੀਮੈਂਟ ਨਾਲ ਨਹੀਂ ਰੱਖੀ ਗਈ। ਖਾਲਸਾ ਰਾਜ ਦੀ ਨੀਂਹ ਲੱਖਾਂ ਹੀ ਸਿੱਖਾਂ ਦੇ ਖੂਨ ਨਾਲ ਰੱਖੀ ਗਈ ਸੀ।
ਉਸ ਦੌਰ ਦੇ ਵਿੱਚ ਸਿੱਖਾਂ ਦੀਆਂ ਬਹੁਤ ਜ਼ਿਆਦਾ ਸ਼ਹਾਦਤਾਂ ਹੋਈਆਂ, ਪਰ ਇੰਨੀਆਂ ਸ਼ਹਾਦਤਾਂ ਦੇ ਬਾਵਜੂਦ, ਇੰਨੇ ਮਾੜੇ ਹਾਲਾਤਾਂ ਦੇ ਬਾਵਜੂਦ ਫਿਰ ਵੀ ਸਿੱਖ ਰਾਜ ਕਿਵੇਂ ਹੋਂਦ ਵਿੱਚ ਆ ਗਿਆ?
ਇੱਕ ਨਖਾਸ ਚੌਂਕ ਹੁੰਦਾ ਸੀਗਾ ਲਾਹੌਰ 'ਚ। ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਨਖਾਸ ਚੌਂਕ ਸਿੱਖਾਂ ਦੇ ਖੂਨ ਨਾਲ 12 ਮਹੀਨੇ 30 ਦਿਨ ਲਾਲ ਹੋਇਆ ਰਹਿੰਦਾ ਸੀ। ਜਿਹੜੇ ਵੀ ਸਿੱਖ ਨੂੰ ਫੜਦੇ ਸੀ, ਲਿਆ ਕੇ ਉੱਥੇ ਹੀ ਉਹਦਾ ਸਿਰ ਕਲਮ ਕਰ ਦਿੱਤਾ ਜਾਂਦਾ ਸੀ। ਬਾਦਸ਼ਾਹੀ ਫਰਮਾਨ ਜਾਰੀ ਹੋ ਗਿਆ ਸੀ ਸਿੱਖਾਂ ਦੇ ਖਿਲਾਫ।
ਕਿ ਸਿੱਖ ਜਿੱਥੇ ਮਿਲਦਾ ਹੈ ਉੱਥੇ ਹੀ ਕਤਲ ਕਰ ਦਿਓ, ਤੁਹਾਨੂੰ ਸਜ਼ਾ ਨਹੀਂ ਦਿੱਤੀ ਜਾਊ, ਤੁਹਾਨੂੰ ਇਨਾਮ ਦਿੱਤਾ ਜਾਊਗਾ। ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ। ਇੰਨੇ ਬੇਈਮਾਨ ਹੋ ਗਏ ਸੀਗੇ ਲੋਕ, ਆਪਣੀਆਂ ਜਨਾਨੀਆਂ ਦੀਆਂ ਗੁੱਤਾਂ ਵੱਢ ਕੇ ਲੈ ਜਾਂਦੇ ਸੀਗੇ ਮੀਰ ਮੰਨੂ ਵਰਗਿਆਂ ਕੋਲ ਕਿ ਇਹ ਸਿੱਖਾਂ ਦੇ ਵਾਲ ਨੇ, ਸਾਨੂੰ ਪੈਸੇ ਦਿਓ। ਇੰਨੀਆਂ ਸ਼ਹਾਦਤਾਂ ਦੇ ਬਾਵਜੂਦ ਵੀ ਫਿਰ ਰਾਜ ਕਿਵੇਂ ਆ ਗਿਆ ਸਿੱਖਾਂ ਦਾ? ਕਿਉਂਕਿ ਉਹਨਾਂ ਨੇ ਦਾਅਵਾ ਕੀਤਾ ਰਾਜ ਦਾ। ਉਹ ਕਹਿੰਦੇ ਸੀ ਹਮ ਰਾਖਤ ਪਾਤਸ਼ਾਹੀ ਦਾਅਵਾ। ਗੁਰੂ ਗੋਬਿੰਦ ਸਿੰਘ ਜੀ ਦੇ ਉਹ ਬਹਾਦਰ ਸਿੱਖਾਂ ਨੇ ਜਦ ਸੋਚ ਲਿਆ ਨਾ ਕਿ ਅਸੀਂ ਰਾਜ ਕਰਾਂਗੇ, ਫਿਰ ਉਹਨਾਂ ਦੀ ਉਹ ਸੋਚ ਨਾਲ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਨਾਲ ਫਿਰ 1799 ਚ ਸਿੱਖਾਂ ਦਾ ਰਾਜ ਆਇਆ। 19 ਸਾਲ ਦਾ ਇੱਕ ਨੌਜਵਾਨ ਰਣਜੀਤ ਸਿੰਘ ਲਾਹੌਰ ਦੇ ਕਿਲ੍ਹੇ 'ਚ ਬੈਠੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੂੰ ਲਲਕਾਰਦਾ ਏ ਕਿ ਬਾਹਰ ਨਿਕਲ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ। 19 ਸਾਲ ਦਾ ਫਿਰ ਉਹ ਬਹਾਦਰ ਨੌਜਵਾਨ ਰਣਜੀਤ ਸਿੰਘ, ਜਿਹਦੇ ਦਾਦੇ ਪੜਦਾਦਿਆਂ ਨੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੂੰ ਭਜਾਇਆ ਸੀ, ਅੱਜ ਉਹਨੇ ਫਿਰ ਆਪਣੀ ਬਹਾਦਰੀ ਨਾਲ ਲਾਹੌਰ ਦੇ ਉਹ ਕਿਲ੍ਹੇ 'ਚੋਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੂੰ ਭਜਾਇਆ। ਗੱਲਾਂ ਕਰਦੇ ਨੇ ਨਾ ਕਈ ਲੋਕ ਕਿ ਸਿੱਖਾਂ ਦੀ ਕੀ ਦੇਣ ਆ ਭਾਰਤ ਨੂੰ। ਮਹਾਰਾਜਾ ਰਣਜੀਤ ਸਿੰਘ ਪੂਰੇ ਭਾਰਤ ਦਾ ਉਹ ਪਹਿਲਾ ਇਨਸਾਨ ਹੈ ਜਿਹਨੇ ਅਫਗਾਨੀਆਂ ਨੂੰ ਇਹੋ ਜਿਹਾ ਲੱਤ ਮਾਰ ਕੇ ਭਜਾਇਆ ਕਿ ਅਫਗਾਨੀ ਮੁੜ ਹਮਲਾ ਕਰਨ ਦੇ ਕਾਬਿਲ ਨਹੀਂ ਰਹੇ ਭਾਰਤ ਤੇ। ਚੱਕ ਕੇ ਦੇਖ ਲਓ ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਦਾ ਇਤਿਹਾਸ, ਜਿੰਨੇ ਵੀ ਹਮਲੇ ਹੋਏ ਨੇ ਖੈਬਰ ਦਰਾ ਤੋਂ ਹੋਏ ਨੇ। ਮਹਾਰਾਜਾ ਰਣਜੀਤ ਸਿੰਘ ਨੇ ਉਹ ਖੈਬਰ ਦਰਾ ਹੀ ਬੰਦ ਕਰਤਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਬੱਬਰ ਸ਼ੇਰ ਜਰਨੈਲ ਹਰੀ ਸਿੰਘ ਨਲਵਾ ਨੇ ਖੈਬਰ ਦਰਾ ਦੇ ਕੋਲ ਹੀ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ। ਉਦੋਂ ਬਾਅਦ ਫਿਰ ਕਿਸੇ ਅਫਗਾਨੀ ਨੇ ਅੱਖ ਚੱਕ ਕੇ ਨਹੀਂ ਦੇਖਿਆ ਭਾਰਤ ਵੱਲ। ਇਹ ਦੇਣ ਆ ਸਿੱਖਾਂ ਦੀ ਭਾਰਤ ਨੂੰ।
ਜਿਹੜਾ ਇਹ ਖਾਲਸਾ ਰਾਜ ਸਥਾਪਿਤ ਹੋਇਆ, ਇਸ ਰਾਜ ਵਿੱਚ ਕਿਤੇ ਨਾ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਵੀ ਕੋਈ ਯੋਗਦਾਨ ਰਿਹਾ ਜਾਂ ਨਹੀਂ?
ਬਿਲਕੁਲ ਰਿਹਾ ਯੋਗਦਾਨ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਯੋਗਦਾਨ ਨੂੰ ਆਪਾਂ ਕੱਢ ਹੀ ਨਹੀਂ ਸਕਦੇ ਬਾਹਰ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਹੀ ਤੁਸੀਂ ਸਿੱਖ ਇਤਿਹਾਸ ਚੋਂ ਜੇ ਕੱਢ ਦੋ ਤਾਂ ਉਦੋਂ ਬਾਅਦ ਉਹ ਰਾਜ ਦੇਖਣ ਨੂੰ ਮਿਲਣਾ ਹੀ ਨਹੀਂ ਸੀ ਆਪਾਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਦੋਂ ਆਪਾਂ ਨਾਮ ਲੈਂਦੇ ਹਾਂ, ਤੁਸੀਂ ਸੋਚ ਕੇ ਦੇਖੋ ਸਭ ਤੋਂ ਪਹਿਲਾਂ ਆਪਣੇ ਅੱਖਾਂ ਮੂਹਰੇ ਕੀ ਆਉਂਦਾ ਹੈ? ਛੱਪੜ ਚਿੜੀ ਦਾ ਉਹ ਮੈਦਾਨ ਤੇ ਉਹ ਹੰਕਾਰੀ ਵਜ਼ੀਦ ਖਾਨ ਜਿਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਦ ਖਾਨ ਨੂੰ ਸੋਧਾ ਲਾਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੁੱਚਾ ਨੰਦ, ਜਿਹੜਾ ਸੱਪ ਦੇ ਬੱਚੇ ਕਹਿੰਦਾ ਸੀਗਾ ਸਾਹਿਬਜ਼ਾਦਿਆਂ ਨੂੰ, ਸੋਚ ਕੇ ਦੇਖੋ ਜੇ ਬਾਬਾ ਬੰਦਾ ਸਿੰਘ ਬਹਾਦਰ ਜੀ ਛੱਪੜ ਚਿੜੀ ਦਾ ਉਹ ਮੈਦਾਨ ਨਾ ਜਿੱਤਦੇ, ਸਰਹੰਦ ਫਤਿਹ ਨਾ ਕਰਦੇ, ਬਾਬਾ ਬੰਦਾ ਸਿੰਘ ਬਹਾਦਰ ਜੀ ਜੇ ਵਜ਼ੀਦ ਖਾਨ ਤੇ ਸੁੱਚਾ ਨੰਦ ਵਰਗਿਆਂ ਨੂੰ ਸਜ਼ਾਵਾਂ ਨਾ ਦਿੰਦੇ ਤਾਂ ਕਿੰਨੀ ਵੱਡੀ ਇੱਕ ਚੀਸ ਰਹਿ ਜਾਂਦੀ ਸਿੱਖਾਂ ਦੇ ਦਿਲਾਂ 'ਚ। ਜਦੋਂ ਹੁਣ ਦਸੰਬਰ ਦੇ ਮਹੀਨੇ 'ਚ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਂਦੇ ਹਾਂ ਤਾਂ ਸਾਡੇ ਦਿਲ 'ਚ ਇੱਕ ਵੈਰਾਗ ਦੇ ਨਾਲ ਨਾਲ ਇੱਕ ਸੰਤੁਸ਼ਟੀ ਵੀ ਹੁੰਦੀ ਆ ਕਿ ਇੱਥੇ ਇਹ ਪਾਪੀ ਵਜ਼ੀਦ ਖਾਨ ਵਰਗਿਆਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਸੀ, ਇਹ ਗੱਲ ਦਾ ਸਾਨੂੰ ਵੈਰਾਗ ਹੁੰਦਾ ਹੈ। ਪਰ ਇੱਕ ਸੰਤੁਸ਼ਟੀ ਹੁੰਦੀ ਆ ਕਿ ਇੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਦ ਖਾਨ ਨੂੰ ਕੁੱਤੇ ਦੀ ਮੌਤ ਮਾਰਿਆ ਸੀ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਯੋਗਦਾਨ ਨਹੀਂ ਹੈ? ਸਿੱਖ ਰਾਜ 'ਚ ਬਹੁਤ ਵੱਡਾ ਯੋਗਦਾਨ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਥਾਪੜਾ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਸੀ ਪੰਜਾਬ, ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆ ਕੇ ਸ਼ਹਿਰਾਂ ਦੇ ਸ਼ਹਿਰ ਫੂਕਤੇ ਸੀਗੇ ਮੁਗਲਾਂ ਦੇ। ਮੁਗਲ ਰਾਜ ਦੀਆਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ ਸੀਗੀਆਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਸਢੌਰਾ, ਕਪੂਰੀ, ਸਮਾਣਾ, ਸਰਹੰਦ, ਇੰਨਾ ਡਰ ਗਏ ਸੀਗੇ ਮੁਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ। ਫਰਖਸ਼ੀਅਰ ਉਦੋਂ ਰਾਜਾ ਹੁੰਦਾ ਸੀਗਾ। ਫਰਖਸ਼ੀਅਰ ਆਪਦੇ ਮਹਿਲ 'ਚ ਪਿਆ ਹੁੰਦਾ ਸੀ ਤੇ ਫਰਖਸ਼ੀਅਰ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਡਰ ਤੋਂ ਆਪਦੇ ਸਾਰੇ ਸ਼ਹਿਰ ਦੇ ਘੋੜੇ, ਗਧੇ, ਖੱਚਰਾਂ ਸਭ ਬੈਨ ਕਰਤੇ ਸੀ। ਉਹ ਕਹਿੰਦਾ ਜਦੋਂ ਮੈਂ ਸੌਂਨਾ ਆਪਦੇ ਮਹਿਲ 'ਚ ਰਾਤ ਨੂੰ, ਤਾਂ ਬਾਹਰ ਜਦੋਂ ਘੋੜੇ, ਗਧੇ ਜਾਂ ਖੱਚਰ ਦੀ ਠੱਪ ਠੱਪ ਸੁਣਦੀ ਆ ਨਾ, ਮੈਨੂੰ ਐਂ ਲੱਗਦਾ ਕਿ ਬੰਦਾ ਸਿੰਘ ਬਹਾਦਰ ਤੇ ਉਹਦੇ ਸਿੱਖ ਆ ਗਏ। ਐਡਾ ਖੌਫ ਪਾਤਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲਾਂ ਦੇ ਦਿਲ 'ਚ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਸ ਸਮੇਂ ਰਾਜ ਦੀ ਗੱਲ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੱਖ ਰਾਜ ਦੀ ਨੀਂਹ ਰੱਖੀ ਸੀ। ਖੁਦ ਬਾਦਸ਼ਾਹ ਨਹੀਂ ਬਣੇ ਉਹ, ਨਾ ਆਪਦੇ ਨਾਮ ਤੇ ਸਿੱਕੇ ਚਲਾਏ। ਗੁਰੂ ਨਾਨਕ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਚਲਾਏ। ਦੇਗ ਤੇਗੋ ਫਤਿਹ ਨਸਰਤ ਬੇਦਰੰਗ ਯਾਫਤ ਨਾਨਕ ਗੁਰੂ ਗੋਬਿੰਦ ਸਿੰਘ ਜੀ, ਇਹ ਮੋਹਰ ਤੇ ਲਿਖਿਆ ਹੁੰਦਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ। ਇੱਕ ਜਗ੍ਹਾ ਦਿਖਾ ਦਿਓ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਸੇ ਸਿੱਕੇ ਤੇ ਆਪਦੀ ਫੋਟੋ ਜਾਂ ਆਪਦਾ ਨਾਮ ਲਿਖਾਇਆ ਹੋਵੇ ਜਾਂ ਮੋਹਰ ਤੇ ਲਿਖਾਇਆ ਹੋਵੇ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਦੋਂ ਰਾਜ ਦੀ ਗੱਲ ਕੀਤੀ। ਅਰਦਾਸ 'ਚ ਅਸੀਂ ਪੜ੍ਹਦੇ ਹਾਂ ਦੋਹਰਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਇਹ ਦੋਹਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅਰਦਾਸ 'ਚ ਸ਼ਾਮਿਲ ਕੀਤਾ ਹੋਇਆ ਹੈ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਖਾਲਸਾ ਰਾਜ ਸਥਾਪਿਤ ਕਰਨ 'ਚ ਇੱਕ ਬਹੁਤ ਵੱਡਾ ਰੋਲ ਹੈ।
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤਾਂ ਕਿਉਂ ਨਾ ਆਪਾਂ ਅਗਲਾ ਪੋਡਕਾਸਟ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਕਰ ਲਈਏ।
ਬਿਲਕੁਲ, ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਇੱਕ ਵੱਖਰਾ ਪੋਡਕਾਸਟ ਜ਼ਰੂਰ ਆਪਾਂ ਲੈ ਕੇ ਆਵਾਂਗੇ। ਬਾਕੀ ਆਪਾਂ ਆਪਣੇ ਵਿਊਅਰਸ ਨੂੰ ਪੁੱਛ ਲੈਂਦੇ ਹਾਂ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਅਸੀਂ ਕਦੋਂ ਪੋਡਕਾਸਟ ਲੈ ਕੇ ਆਈਏ, ਜਾਂ ਤੁਸੀਂ ਕੋਈ ਹੋਰ ਵੀ ਟੌਪਿਕ ਸਾਨੂੰ ਦੱਸ ਸਕਦੇ ਹੋ ਜਿਹਦੇ ਤੇ ਤੁਸੀਂ ਚਾਹੁੰਦੇ ਹੋ ਕਿ ਇਸ ਟੌਪਿਕ ਤੇ ਤੁਸੀਂ ਅਗਲੇ ਪੋਡਕਾਸਟ ਲੈ ਕੇ ਆਓ। ਉਮੀਦ ਕਰਦੇ ਹਾਂ ਤੁਹਾਨੂੰ ਪੰਜਾਬ ਸਿਆਂ ਪੋਡਕਾਸਟ ਦਾ ਇਹ ਪਹਿਲਾ ਐਪੀਸੋਡ ਚੰਗਾ ਲੱਗਿਆ ਹੋਵੇਗਾ। ਸਾਡੇ ਕੋਲ ਬਹੁਤੇ ਰਿਸੋਰਸਿਸ ਹੈ ਨਹੀਂ, ਕੋਈ ਵੀ ਕਮੀ ਪੇਸ਼ੀ ਤੁਹਾਨੂੰ ਲੱਗੀ ਹੋਵੇ ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ।
ਉਮੀਦ ਕਰਦੇ ਹਾਂ ਤੁਸੀਂ ਪੰਜਾਬ ਸਿਆਂ ਚੈਨਲ ਵਾਂਗੂ ਪੰਜਾਬ ਸਿਆਂ ਪੋਡਕਾਸਟ ਨੂੰ ਵੀ ਆਪਣਾ ਪਿਆਰ ਤੇ ਆਸ਼ੀਰਵਾਦ ਦਿਓਗੇ। ਗੁਰੂ ਸਾਹਿਬਾਨਾਂ ਨੂੰ ਤੇ ਸਿੱਖ ਇਤਿਹਾਸ ਨੂੰ ਪਿਆਰ ਕਰਨ ਵਾਲੀ ਸੰਗਤ ਇਸ ਪੋਡਕਾਸਟ ਨੂੰ ਜ਼ਰੂਰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।